ਬੁੱਧ ਧੰਮ ਦੀ ਕੀ ਪਹਿਚਾਨ? ਮਾਨਵ ਮਾਨਵ ਏਕ ਸਮਾਨ। ਬੁੱਧ ਧੰਮ ਦੀ ਕੀ ਪਹਿਚਾਨ? ਮਾਨਵ ਮਾਨਵ ਏਕ ਸਮਾਨ। ਭੀਮ ਰਾਓ ਜੀ, ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ। ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ। ਆ ਮੋਰੇ ਆ ਆ ਆ ਕਰੋ, ਨਹੀਂ, ਆ ਨੂੰ ਮੋਰੇ ਕਰੋ।
ਤੁਸੀਂ ਸਾਈਡ ਹੋ ਜਾਣਾ ਥੋੜਾ ਜਿਹਾ, ਮੇਰੇ ਅੱਗੇ ਆਉਣਗੇ।
ਸਾਰੇ ਮਗਰ ਆਓ।
ਡੀਟੀ ਐਕਟ ਉੱਨੀ ਸੌ ਉਣੰਜਾ ਰੱਦ ਕਰੋ।
ਰੱਦ ਕਰੋ, ਰੱਦ ਕਰੋ।
ਡੀਟੀ ਐਕਟ ਉੱਨੀ ਸੌ ਉਣੰਜਾ ਰੱਦ ਕਰੋ।
ਰੱਦ ਕਰੋ, ਰੱਦ ਕਰੋ।
ਬੁੱਧ ਗਿਆ ਮਹਾਵਿਹਾਰ ਮੁਕਤ ਕਰੋ।
ਮੁਕਤ ਕਰੋ, ਮੁਕਤ ਕਰੋ।
ਬਾਬਾ ਸਾਹਿਬ ਡਾਕਟਰ ਅੰਬੇਡਕਰ ਅਮਰ ਰਹੇ। ਬਾਬਾ ਸਾਹਿਬ ਡਾਕਟਰ ਅੰਬੇਡਕਰ ਅਮਰ ਰਹੇ। ਬੁੱਧ ਗਿਆ ਮਹਾਵਿਹਾਰ ਮੁਕਤ ਕਰੋ।
ਮੁਕਤ ਕਰੋ।
ਡੀਟੀ ਐਕਟ ਉੱਨੀ ਸੌ ਉਣੰਜਾ ਰੱਦ ਕਰੋ।
ਰੱਦ ਕਰੋ, ਰੱਦ ਕਰੋ।
ਡੀਟੀ ਐਕਟ ਉੱਨੀ ਸੌ ਉਣੰਜਾ ਰੱਦ ਕਰੋ।
ਰੱਦ ਕਰੋ, ਰੱਦ ਕਰੋ।
ਭੀਮਾ ਤੇਰੀ ਸੋਚ ਤੇ, ਭੀਮਾ ਤੇਰੀ ਸੋਚ ਤੇ, ਭੀਮਾ ਤੇਰੀ ਸੋਚ ਤੇ। ਬੁੱਧ ਧੰਮ ਦੀ ਕੀ ਪਹਿਚਾਨ?
ਮਾਨਵ ਮਾਨਵ ਏਕ ਸਮਾਨ।
ਬੁੱਧ ਧੰਮ ਦੀ ਕੀ ਪਹਿਚਾਨ?
ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਅਮਰ ਰਹੇ, ਅਮਰ ਰਹੇ। ਮਹਾਨ ਸਮਰਾਟ ਅਸ਼ੋਕ ਜੀ ਅਮਰ ਰਹੇ। ਤਥਾਗਤ ਬੁੱਧ ਕੀ, ਤਥਾਗਤ ਬੁੱਧ ਕੀ। ਇੱਧਰ ਇੱਧਰ ਜੀ।
ਬਦਲ ਦਿਓ, ਤਾਜ ਬਦਲ ਦਿਓ। ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ। ਬੁੱਧ ਧੰਮ ਦੀ ਕੀ ਪਹਿਚਾਨ? ਮਾਨਵ ਮਾਨਵ ਏਕ ਸਮਾਨ। ਬੁੱਧ ਧੰਮ ਦੀ ਕੀ ਪਹਿਚਾਨ?
ਆਜ਼ਾਦ ਕਰੋ, ਆਜ਼ਾਦ ਕਰੋ।
ਡੀਟੀ ਐਕਟ ਉੱਨੀ ਸੌ ਉਣੰਜਾ ਰੱਦ ਕਰੋ।
ਰੱਦ ਕਰੋ, ਰੱਦ ਕਰੋ। ਉਹ ਮਸ਼ਾਲਾਂ ਵੀ ਲਿਆਓ, ਮਸ਼ਾਲਾਂ।
ਰੱਦ ਕਰੋ,
ਰੱਦ ਕਰੋ, ਰੱਦ ਕਰੋ।
ਡੀਟੀ ਐਕਟ ਉੱਨੀ ਸੌ ਉਣੰਜਾ ਰੱਦ ਕਰੋ।
ਮਸ਼ਾਲਾਂ ਵਾਲਾ।
ਪਹਿਰਾ ਦਿਆਂਗੇ ਠੋਕ ਕੇ।
ਜੈ ਭੀਮ, ਜੈ ਭੀਮ,
ਜੈ ਭਾਰਤ, ਜੈ ਭਾਰਤ, ਜੈ ਭਾਰਤ।
ਜੈ ਭੀਮ,
ਉੱਪਰ ਆ ਜਾਓ। ਪੂਰੇ ਵਿਸ਼ਵ ਦੇ ਜਿਹੜੇ ਬੋਧੀ ਸਾਡੇ ਸਮਾਜ ਦੇ ਲੋਕ ਹੈ, ਉਹਨਾਂ ਦੀਆਂ ਨਜ਼ਰਾਂ ਤਥਾਗਤ ਮਹਾਮਾਨਵ ਬੁੱਧਾ ਨੂੰ ਜਿੱਥੇ ਗਿਆਨ ਪ੍ਰਾਪਤ ਹੋਇਆ ਸੀ, ਬੋਧ ਗਿਆ ਜਿਹੜੀ ਅਸ਼ੋਕ ਸਮਰਾਟ ਨੇ ਡਿਵੈਲਪ ਕੀਤੀ ਸੀ, ਉਸ ਬੋਧ ਗਿਆ, ਮਹਾਬੋਧ ਗਿਆ ਜਿਹੜੀ ਸਾਡੀ ਧਰਤੀ ਹੈ, ਉਹਨੂੰ ਮੁਕਤ ਕਰਾਉਣ ਵਾਸਤੇ ਲਗਭਗ ਕਾਫੀ ਸਮੇਂ ਤੋਂ ਜਿਹੜਾ ਇਹ ਅੰਦੋਲਨ ਚੱਲ ਰਿਹਾ ਤੇ ਉਸ ਅੰਦੋਲਨ ਦੇ ਵਿੱਚ ਪੂਰੇ ਪੰਜਾਬ ਦੇ ਲੋਕ ਜਿਹੜਾ ਉਹ ਹਿੱਸਾ ਪਾ ਰਹੇ ਆ ਮਿਸ਼ਾਲ ਯਾਤਰਾ ਕਰਕੇ, ਜਿਹੜੀ ਡਾਕਟਰ ਬੀ ਆਰ ਅੰਬੇਡਕਰ ਭਵਨ ਬੂਟਾ ਮੰਡੀ ਤੋਂ ਸ਼ੁਰੂ ਹੋਈ ਸਵੇਰੇ ਤੇ ਲਾਂਬੜਾ ਨਕੋਦਰ ਦੇ ਬੁੱਧ ਵਿਹਾਰਾਂ ਤੋਂ ਹੁੰਦੀ ਹੋਈ ਅੱਜ doctor B R Ambedkar park Nakodar road Hadiabad ਦੇ ਵਿੱਚ ਪਹੁੰਚੀ ਹੈ। ਤੇ ਅਸੀਂ ਆਪਣੇ doctor B R Ambedkar welfare society ਵੱਲੋਂ ਤੇ ਸਾਰੀਆਂ ਬੀਬੀਆਂ ਭੈਣਾਂ ਨੌਜਵਾਨਾਂ ਵੱਲੋਂ ਅਸੀਂ ਇਸ ਜਿਹੜੀ ਮਸ਼ਾਲ ਯਾਤਰਾ ਆ, ਇਹਦਾ ਪਹਿਲਾਂ ਅਸੀਂ ਜਿਹੜਾ ਹਾਰਦਿਕ ਸਵਾਗਤ ਕਰਦੇ ਆ ਔਰ ਕੋਟਨ ਕੋਟਨ ਅਸੀਂ ਧੰਨਵਾਦ ਕਰਦੇ ਹਾਂ ਨਾ ਸਾਡੇ ਧੰਮ ਬੰਧੂਆਂ ਦਾ, ਜਿਨ੍ਹਾਂ ਨੇ ਇਹ ਯਤਨ ਕਰ ਰਹੇ ਆ, ਕਿਉਂਕਿ ਇਹ ਕੰਮ ਸਭ ਤੋਂ ਬਹੁਤ ਵੱਡਾ ਇਹੀ ਕੰਮ ਆ, ਵਿਸ਼ਵ ਕਲਿਆਣਕਾਰੀ ਮਾਰਗ ਦੇ ਉੱਤੇ ਸਾਨੂੰ ਪਹਿਰਾ ਦੇਣਾ। ਤੇ ਅੱਜ ਦੀ ਜਿਹੜੀ ਹੈ ਉਹ ਲੀਡਿੰਗ ਰੋਲ ਸਾਡੇ ਸਾਂਪਲਾ ਸਾਹਿਬ ਤੇ ਬਲਦੇਵ ਭਾਜੀ ਮਕਸੂਦਾਂ ਵਾਲੇ ਤੇ ਹੋਰ ਸਾਡੇ ਧੰਮ ਬੰਧੂ ਸਾਰੇ ਸਾਥੀ ਕਰ ਰਹੇ ਆ। ਤੇ ਭਿਕਸ਼ੂਣੀ ਸਹਿਬਾਨ ਜਿਹੜੇ ਸਾਡੇ ਭਿਕਸ਼ੂ ਆ, ਭਿਕਸ਼ੂਣੀ ਖੇਮਾ ਜੀ ਸਤਿਕਾਰਯੋਗ ਸਾਡੇ, ਉਹ ਇਹਦੇ ਬਾਰੇ ਤੁਹਾਨੂੰ ਦੋ ਮਿੰਟ ਲਈ ਹਾਜ਼ਰੀ ਲਾਉਣਗੇ। ਧੰਮਾ ਜੋ ਧੰਮਾ ਜੋ ਭਿਕਸ਼ੂਣੀ ਦਮਾਨੰਦਾ ਜੀ, ਅਸੀਂ ਇਹਨਾਂ ਆਪਣੇ ਸਤਿਕਾਰਯੋਗ ਭਿਕਸ਼ੂਣੀ ਸਹਿਬਾਨਾਂ ਦਾ ਕੋਟਨ ਕੋਟਨ ਆਪਣੇ ਦਿਲ ਦੀਆਂ ਗਹਿਰਾਈਆਂ ਚੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਤਿਆਗ ਕਰਨਾ ਜਿਹੜਾ ਕੋਈ ਸੌਖੀ ਗੱਲ ਨਹੀਂ। ਇਹਨਾਂ ਨੇ ਤਿਆਗ ਕੀਤਾ ਹੋਇਆ ਸੰਬੋਧੀ ਮਾਰਗ ਨੂੰ, ਪੰਜ ਭਾਰਤ ਨੂੰ ਪ੍ਰਬੁੱਧ ਭਾਰਤ ਬਣਾਉਣ ਵਾਸਤੇ ਇਹਨਾਂ ਦਾ ਯੋਗਦਾਨ ਹੈ। ਤੇ ਕੋਟਨ ਕੋਟਨ ਇਹਨਾਂ ਦਾ ਧੰਨਵਾਦ। ਭਿਕਸ਼ੂਣੀ ਖੇਮਾ ਜੀ।
और मैं सबसे पहले परम पूज्य बाबा साहब के चरणों में कोटि कोटि नमन करती हूँ, क्योंकि बाबा साहब की वजह से ही मेरे तन पे चीवर आया है। भगवान बुद्ध को भी मैं कोटि कोटि वंदन करती हूँ। मेरे साथ में खड़ी हुई भिक्षुणी धम्मानंदा जी मेरी उपाचार्य जी हैं, मैं इनको भी वंदन करती हूँ बार बार, क्योंकि इन्हीं की वजह से आज मैं यहाँ हूँ आप सबके सामने। और मैं यूपी फिरोजाबाद से हूँ। और मेरा बस कहना तो बहुत कुछ है, लेकिन समय बहुत कम है, तो हम कहना चाहेंगे कि जब तक हमको मंजिल मिल ना जाए जब तक हमको हमारा अधिकार मिल न जाए, जब तक बीटी एक्ट खत्म हो ना जाए, जब तक हमको हमारा महाबोधि बुद्ध विहार मिल न जाए, तब तक ऐसे ही चलना है, ऐसे ही लड़ना है, ऐसे ही आवाज उठानी है और ऐसे ही लगे रहना। साधुवाद।
Thank you ਜੀ। ਅ, ਅਗਲੇ ਪ੍ਰੋਗਰਾਮ 'ਚ ਤੁਸੀਂ ਬੋਲ ਦੇਣਾ। ਤੇ ਮੈਂ ਜਿਹੜੇ ਇਸ ਯਾਤਰਾ ਦੇ ਵਿੱਚ ਸ਼ਾਮਲ ਹੋਏ ਆ, ਸਾਡੇ ਅਰਬਨ ਸਟੇਟ ਤੋਂ ਆਪਣੀ ਟੀਮ ਸਮੇਤ ਘਨਸ਼ਾਮ ਜੀ ਸਾਡੇ ਜਨਰਲ ਸਕੱਤਰ ਤੇ ਉਹ ਉਹਨਾਂ ਦੇ ਸਾਥੀ ਪਹੁੰਚੇ ਆ, ਐਸ ਐਲ ਐਸ ਐਲ ਬਿਰਦੀ ਸਾਹਿਬ ਪਹੁੰਚੇ ਆ ਤੇ ਬਦਨ ਸਾਹਿਬ ਔਰ ਭਾਣੋਕੀ ਤੋਂ ਸਾਡੇ ਸਾਥੀ ਰੋਕੀ ਜੀ ਆਪਣੀ ਟੀਮ ਸਮੇਤ ਯਾਤਰਾ 'ਚ ਸ਼ਾਮਲ ਹੋਣ ਲਈ ਜੀਪ ਲੈ ਕੇ ਆਏ ਆ। ਅਸੀਂ ਉਹਨਾਂ ਦਾ ਵੀ ਜਿਹੜਾ ਸਾਥੀਆਂ ਦਾ ਧੰਨਵਾਦ ਕਰਦੇ ਆ। ਸੁਨੀਤਾ ਜੀ, ਸਾਡੇ ਸ਼ਰਮਾ ਜੀ ਔਰ ਹੋਰ ਸਾਡੇ ਤਰਸੇਮ ਪੱਪੂ ਜੀ ਔਰ ਸਾਡੇ ਪ੍ਰਧਾਨ ਜੀ ਆਪਣੇ ਸੁਰਿੰਦਰ ਢੰਡਾ ਜੀ ਔਰ ਸਾਡੇ ਮਾਣਾ ਜੀ ਔਰ ਧਰਮਿੰਦਰ ਬੋਧ ਜੀ, ਸਾਰੇ ਜਿੰਨੇ ਵੀ ਸਾਥੀ ਆ, ਪ੍ਰੇਮ ਜੀ ਹੁਸ਼ਿਆਰਪੁਰ ਤੋਂ, ਡਾਕਟਰ ਹਰਬੰਸ ਲਾਲ ਜੀ ਔਰ ਬਿਸ਼ੰਬਰ ਜੀ ਤੇ ਹੋਰ ਵੀ ਰਤਨ ਕੈਲੇ ਜੀ, ਬਾਕੀ ਬਹੁਤ ਸਾਰੇ ਸਾਥੀ ਆ। ਮੈਂ ਨਾਂ ਜੇ ਸਾਰਿਆਂ ਦੇ ਲੈਣ ਲੱਗਾ ਤੇ ਟਾਈਮ ਲੱਗ ਜਾਣਾ ਤੇ ਮੈਂ ਇਹਨਾਂ ਜਿਹੜੇ ਸਾਥੀਆਂ ਦਾ ਉਹਨਾਂ ਉਹਨਾਂ ਦੀ ਵੀ ਹਾਜ਼ਰੀ ਉਹ ਸਾਨੂੰ
ਫੋਟੋ ਕਰ ਲਈ ਆਜੋ ਨਾਲ ਆਜੋ ਤੁਸੀਂ।
ਬਾਬਾ ਸਾਹਿਬ ਤੁਹਾਡਾ ਮਿਸ਼ਨ ਅਧੂਰਾ, ਮੋਦੀ ਬਣ ਕੇ ਕਰਾਂਗੇ ਪੂਰਾ। ਬਾਬਾ ਸਾਹਿਬ ਤੁਹਾਡਾ ਮਿਸ਼ਨ ਅਧੂਰਾ, ਮੋਦੀ ਬਣ ਕੇ।
ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ।
ਬਾਬਾ ਸਾਹਿਬ ਦੀ ਸੋਚ ਤੇ, ਬਾਬਾ ਸਾਹਿਬ ਦੀ ਸੋਚ ਤੇ।
ਬਾਬਾ ਸਾਹਿਬ ਤੁਹਾਡਾ ਮਿਸ਼ਨ ਅਧੂਰਾ,
ਮੋਦੀ ਬਣ ਕੇ ਕਰਾਂਗੇ ਪੂਰਾ।
ਬਾਬਾ ਸਾਹਿਬ ਤੁਹਾਡਾ ਮਿਸ਼ਨ ਅਧੂਰਾ,
ਮੋਦੀ ਬਣ ਕੇ ਕਰਾਂਗੇ ਪੂਰਾ।
ਜੈ ਭੀਮ, ਜੈ।
ਜੈ ਭਾਰਤ। ਹੌਲੀ ਹੌਲੀ।
ਸਾਡੀ ਖਾਤਰ ਕੇਸ ਜੋ ਜਿੱਤੇ, ਹੱਕ ਜੋ ਸਾਨੂੰ ਲੈ ਕੇ ਦਿੱਤੇ। ਸਾਡੀ ਖਾਤਰ ਕੇਸ।
ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ। ਮਹਾਬੋਧੀ ਬੋਧ ਗਿਆ ਆਜ਼ਾਦ ਕਰੋ, ਆਜ਼ਾਦ ਕਰੋ, ਆਜ਼ਾਦ ਕਰੋ। ਮਹਾਬੋਧੀ ਬੋਧ ਗਿਆ ਆਜ਼ਾਦ ਕਰੋ, ਆਜ਼ਾਦ ਕਰੋ, ਆਜ਼ਾਦ ਕਰੋ। ਬੁੱਧ ਧੰਮ ਦੀ ਕੀ ਪਹਿਚਾਨ? ਮਾਨਵ ਮਾਨਵ ਏਕ ਸਮਾਨ। ਬੁੱਧ ਧੰਮ ਦੀ ਕੀ ਪਹਿਚਾਨ? ਮਾਨਵ ਮਾਨਵ ਏਕ ਸਮਾਨ। ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ। ਤਥਾਗਤ ਬੁੱਧ ਕੀ ਜੈ ਹੋ, ਤਥਾਗਤ ਬੁੱਧ ਕੀ ਜੈ ਹੋ। ਬੁੱਧ ਧੰਮ ਦੀ ਕੀ ਪਹਿਚਾਨ? ਮਾਨਵ ਮਾਨਵ ਏਕ ਸਮਾਨ। ਬੁੱਧ ਧੰਮ ਦੀ ਕੀ ਪਹਿਚਾਨ? ਮਾਨਵ ਮਾਨਵ ਏਕ ਸਮਾਨ। ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ। ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ।
ਬੁੱਧ ਗਿਆ ਮਹਾਵਿਹਾਰ ਆਜ਼ਾਦ ਕਰੋ,
ਆਜ਼ਾਦ ਕਰੋ, ਆਜ਼ਾਦ ਕਰੋ।
ਬੁੱਧ ਗਿਆ ਮਹਾਵਿਹਾਰ ਆਜ਼ਾਦ ਕਰੋ,
ਆਜ਼ਾਦ ਕਰੋ, ਆਜ਼ਾਦ ਕਰੋ।
ਬੀਟੀ ਐਕਟ ਉੱਨੀ ਸੌ ਉਣੰਜਾ ਰੱਦ ਕਰੋ,
ਰੱਦ ਕਰੋ, ਰੱਦ ਕਰੋ।
ਬੀਟੀ ਐਕਟ ਉੱਨੀ ਸੌ ਉਣੰਜਾ ਰੱਦ ਕਰੋ,
ਰੱਦ ਕਰੋ, ਰੱਦ ਕਰੋ।
ਬੁੱਧ ਗਿਆ ਮਹਾਵਿਹਾਰ ਆਜ਼ਾਦ ਕਰੋ,
ਆਜ਼ਾਦ ਕਰੋ, ਆਜ਼ਾਦ ਕਰੋ।
ਬੁੱਧ ਗਿਆ ਮਹਾਵਿਹਾਰ ਆਜ਼ਾਦ ਕਰੋ,
ਆਜ਼ਾਦ ਕਰੋ, ਆਜ਼ਾਦ ਕਰੋ।
ਜੈ ਭੀਮ, ਜੈ ਭੀਮ, ਬਾਬਾ ਸਾਹਿਬ ਜੀ, ਤੁਹਾਡਾ ਮਿਸ਼ਨ ਅਧੂਰਾ,
ਜੈ ਭਾਰਤ, ਜੈ ਭਾਰਤ। ਮੋਦੀ ਬਣ ਕੇ ਕਰਾਂਗੇ ਪੂਰਾ।
ਜੈ ਭੀਮ, ਜੈ ਭੀਮ,
ਬਿਹਾਰ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬਦਲ ਦਿਓ, ਤਾਜ ਬਦਲ ਦਿਓ, ਬੇਈਮਾਨਾਂ ਦਾ ਰਾਜ ਬਦਲ ਦਿਓ। ਤਖਤ ਬਦਲ ਦਿਓ, ਤਾਜ ਬਦਲ ਦਿਓ, ਬੇਈਮਾਨਾਂ ਦਾ ਰਾਜ ਬਦਲ ਦਿਓ। ਬਾਬਾ ਸਾਹਿਬ ਜੀ ਤੁਹਾਡੀ ਸੋਚ ਤੇ, ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਜੀ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਅੱਜ ਬੁੱਧ ਗਿਆ ਆਜ਼ਾਦ ਮਸ਼ਾਲ ਮਾਰਚ ਜਲੰਧਰ, ਨਕੋਦਰ, ਮਹਿਤਪੁਰ ਤੋਂ ਹੁੰਦਾ ਹੋਇਆ ਅੰਬੇਡਕਰ ਪਾਰਕ, ਹਦੀਆਬਾਦ ਤੇ ਹੁਣ ਸੰਘ ਮਿੱਤਰਾ ਬੁੱਧ ਵਿਹਾਰ ਦੇ ਵਿੱਚ ਪਹੁੰਚਿਆ ਹੈ। ਬੁੱਧ ਗਿਆ ਉਹ ਇਤਿਹਾਸਕ ਸਥਾਨ ਹੈ ਜਿੱਥੇ ਤਥਾਗਤ ਬੁੱਧ ਨੇ ਗਿਆਨ ਪ੍ਰਾਪਤ ਕੀਤਾ ਹੈ ਔਰ ਤਥਾਗਤ ਦੀ ਯਾਦ ਦੇ ਵਿੱਚ ਹੀ ਉੱਥੇ ਬਹੁਤ ਵੱਡਾ ਜਿਹੜਾ ਬੁੱਧ ਗਿਆ ਟੈਂਪਲ ਬਣਿਆ ਹੋਇਆ ਹੈਗਾ ਔਰ ਉਹ ਟੈਂਪਲ ਜਿਹੜਾ ਹੈ ਇਕੱਲੇ ਭਾਰਤ ਵਿੱਚ ਹੀ ਨਹੀਂ, ਸਮੁੱਚੇ ਸੰਸਾਰ ਵਿੱਚ ਜਿਹੜਾ ਹੈ।
ਉਹ ਮਾਨਤਾ ਹੈ ਉਹਨੂੰ। ਜਿਹੜੇ ਛੱਬੀ ਸਤਾਈ ਬੁੱਧਿਸਟ ਕੰਟਰੀ ਨੇ, ਉਹ ਉੱਥੇ ਆ ਕੇ ਸਿਜਦਾ ਕਰਦੇ ਨੇ ਔਰ ਇਹ ਤੋਂ ਇਲਾਵਾ ਵੀ ਜੋ ਦੁਨੀਆ ਭਰ ਦੇ ਵਿੱਚ ਬੁੱਧ ਉਪਾਸਕ ਨੇ, ਉਹ ਵੀ ਆ ਕੇ ਉੱਥੇ ਆਪਣੀ ਸਿਜਦਾ ਕਰਦੇ ਨੇ। ਪਰ ਦੁਖਾਂਤ ਇਸ ਸਥਾਨ ਦਾ ਇਹ ਹੈ ਬਈ ਬਹੁਤ ਲੰਮੇ ਸਮੇਂ ਤੋਂ ਇਹਦੇ ਉੱਤੇ ਜਿਹੜਾ ਕਬਜ਼ਾ ਹੈ, ਉਹ ਤਥਾਗਤ ਬੁੱਧ ਦੇ ਜਿਹੜੇ ਆਜ਼ਾਦੀ, ਸਮਾਨਤਾ, ਭਾਈਚਾਰਾ ਤੇ ਨਿਆਂ ਵਾਲੇ ਸਿਧਾਂਤ ਹੈ, ਉਹਨਾਂ ਦੇ ਉੱਥੇ ਉਲਟ ਜਿਹੜਾ ਕੰਮ ਹੋ ਰਿਹਾ ਹੈਗਾ ਔਰ ਉਹਦੀ ਜਿਹੜੀ ਵਿਕਾਸ ਹੈ ਉਸ ਬੁੱਧ ਗਿਆ ਦਾ, ਉਹਨੂੰ ਰੋਕਿਆ ਜਾ ਰਿਹਾ ਹੈ। ਕਿਉਂਕਿ ਜੇ ਜਾ ਕੇ ਵੇਖਿਆ ਜਾਏ ਤਾਂ ਬੁੱਧ ਗਿਆ ਦੇ ਆਲੇ ਦੁਆਲੇ ਜਿਹੜਾ ਬੁੱਧ ਗਿਆ ਦਾ ਜਿੱਥੇ ਗਿਆਨ ਪ੍ਰਾਪਤ ਕੀਤਾ, ਉਹ ਟਰੀ ਦੇ ਦੁਆਲੇ ਵੀ ਜਿਹੜਾ ਦੂਰ ਤੱਕ ਜਿਹੜਾ ਘੱਟੋ ਘੱਟ ਪੰਜ ਪੰਜ ਸੌ ਜਿਹੜਾ ਆਪਣੇ ਫਰਲਾਂਗ ਤੱਕ ਜਿਹੜਾ ਅੱਧੇ ਫਰਲਾਂਗ ਤੱਕ ਸਾਰੇ ਦੇਸ਼ਾਂ ਨੇ ਆਪਣੇ ਆਪਣੇ ਉੱਥੇ ਸਤੂਪਾ ਬਣਾਏ ਹੋਏ ਨੇ। ਤੇ ਇਹ ਜਿਹੜਾ ਗਇਆ ਦਾ ਪ੍ਰਬੰਧ ਹੈ, ਉਹ ਉਹਨੂੰ ਉੱਨੀ ਸੌ ਜਿਹੜਾ ਉਣੰਜਾ ਦਾ ਐਕਟ ਹੈ ਬੁੱਧ ਗਿਆ ਦਾ ਟੈਂਪਲ ਦਾ, ਉਹਦੇ ਮੁਤਾਬਕ ਪੰਜ ਜਿਹੜੇ ਉਹਨੂੰ ਰਨ ਕਰਦੇ ਹੈਗੇ ਆ, ਦੋ ਜਿਹੜੇ ਬੁੱਧ ਭਿਕਸ਼ੂ ਹੈ, ਇੱਕ ਡਿਪਟੀ ਕਮਿਸ਼ਨਰ ਹੁੰਦਾ ਤੇ ਦੂਜੇ ਵੀ ਜਿਹੜੇ ਦੋ ਆ ਉਹ ਬੁੱਧ ਜਿਹੜੇ ਉਪਾਸਕ ਹੋਣੇ ਚਾਹੀਦੇ ਹੈਗੇ ਆ। ਪਰ ਇਹ ਮੌਕੇ ਦੀਆਂ ਜਿਹੜੀਆਂ ਮਨੂਵਾਦੀ ਸਰਕਾਰਾਂ ਹੈਗੀਆਂ, ਉਹਨਾਂ ਨੇ ਆਪਣੇ ਜਿਹੜੇ ਉੱਥੇ ਪ੍ਰਬੰਧ ਦੇ ਵਿੱਚ ਜਿਹੜਾ ਬੰਦੇ ਜਿਹੜੇ ਦੋ ਭਸੋੜੇ ਹੋਏ ਆ ਮੈਂਬਰ, ਔਰ ਇਸ ਕਰਕੇ ਉਹ ਜਿਹੜਾ ਬੁੱਧ ਗਿਆ ਦਾ ਜਿਹੜਾ ਸੰਸਾਰ ਪੱਧਰ ਤੇ ਜਿੱਦਾਂ ਜਾਪਾਨ ਹੈ, ਕੋਰੀਆ ਹੈ, ਹੋਰ ਕੰਬੋਡੀਆ ਹੈ, ਹੋਰ ਜਿੰਨੇ ਬੁੱਧਿਸਟ ਕੰਟਰੀ ਨੇ, ਉਹਦਾ ਉੱਥੇ ਬਹੁਤ ਵੱਡੇ ਪੱਧਰ ਤੇ ਵਿਕਾਸ ਕਰਨਾ ਚਾਹੁੰਦੇ ਹੈਗੇ ਆ, ਪਰ ਉਹ ਪ੍ਰਬੰਧਕ ਜਿਹੜੇ ਆ ਵਿੱਚ ਬੈਠੇ ਉਹ ਨਹੀਂ ਕਰਨ ਦੇ ਰਹੇ। ਇਸ ਲਈ ਇਹ ਜਿਹੜਾ ਅੱਜ ਮਸ਼ਾਲ ਮਾਰਚ ਹੈ, ਜਲੰਧਰ ਤੋਂ ਚੱਲ ਕੇ ਨਕੋਦਰ, ਮਹਿਤਪੁਰ ਤੇ ਹਦੀਆਬਾਦ ਅੰਬੇਡਕਰ ਪਾਰਕ ਤੋਂ ਹੁੰਦਾ ਹੋਇਆ ਇੱਥੇ ਪਹੁੰਚਿਆ ਹੈਗਾ। ਔਰ ਇਹਦਾ ਇੱਕੋ ਹੀ ਮਕਸਦ ਹੈ ਵੀ ਜਿਹੜਾ ਉੱਨੀ ਸੌ ਉਣੰਜਾ ਦਾ ਐਕਟ ਹੈ, ਉਹਨੂੰ ਜਿਹੜਾ ਖਤਮ ਕੀਤਾ ਜਾਣਾ ਚਾਹੀਦਾ। ਜਦ ਕਿ ਇਹ ਗੱਲ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਜਿਸ ਵੇਲੇ ਸੰਵਿਧਾਨ ਲਿਖਿਆ, ਉਦੋਂ ਉਹਨਾਂ ਨੇ ਸੰਵਿਧਾਨ ਦੇ ਆਰਟੀਕਲ ਤੇਰਾਂ ਜਿਹੜਾ ਹੈਗਾ, ਉਹਦੇ ਵਿੱਚ ਇਹ ਗੱਲਾਂ ਜਿਹੜੀਆਂ ਸੀਗੀਆਂ ਉਹਨਾਂ ਨੇ ਕਲੀਅਰ ਕੱਟ ਲਿਖ ਦਿੱਤੀਆਂ ਵੀ ਇਸ ਸੰਵਿਧਾਨ ਨੇ ਛੱਬੀ ਜਨਵਰੀ ਉੱਨੀ ਸੌ ਪੰਜਾਹ ਤੋਂ ਲਾਗੂ ਹੋਣਾ, ਤੇ ਜਦੋਂ ਇਹ ਸੰਵਿਧਾਨ ਇਹ ਦੇਸ਼ ਦੇ ਵਿੱਚ ਲਾਗੂ ਹੋ ਜਾਣਾ ਹੈਗਾ ਤਾਂ ਫੇਰ ਇਹ ਇਹ ਜਿਹੜੇ ਇਸ ਸੰਵਿਧਾਨ ਤੋਂ ਪਹਿਲਾਂ ਜਿੰਨੇ ਵੀ ਕੋਈ ਕਾਇਦੇ ਕਾਨੂੰਨ ਆ, ਪਰੰਪਰਾਵਾਂ ਹੈਗੀਆਂ, ਰੀਤੀਆਂ ਹੈਗੀਆਂ, ਉਹ ਸਾਰੀਆਂ ਐਟੋਮੈਟਿਕ ਜਿਹੜੀਆਂ ਖਤਮ ਹੋ ਜਾਣੀਆਂ ਹੈਗੀਆਂ, ਉਹ ਜ਼ੀਰੋ ਹੋ ਜਾਣੀਆਂ ਹੈਗੀਆਂ।
ਤੇ ਜਿਹੜਾ ਸੰਵਿਧਾਨ ਹੈ ਉਹ ਹੀਰੋ ਹੋ ਜਾਣਾ ਚਾਹੀਦਾ ਹੈ। ਚਾਹੀਦਾ ਤਾਂ ਇਹ ਸੀ ਬਈ ਉਹ ਐਕਟ ਸੰਵਿਧਾਨ ਦੇ ਮੁਤਾਬਕ ਰੱਦ ਹੈ, ਪਰ ਇਹ ਧੱਕੇ ਨਾਲ ਜਿਹੜੇ ਲੋਕ ਹੈ ਮਨੂਵਾਦੀ ਉੱਥੇ ਕਾਬਜ਼ ਹੋ ਕੇ ਬੈਠੇ ਆ ਤੇ ਬੁੱਧ ਗਿਆ ਨੂੰ ਆਜ਼ਾਦ ਕਰਾਉਣ ਵਾਸਤੇ ਅੱਜ ਜਿਹੜਾ ਇਹ ਮਸ਼ਾਲ ਮਾਰਚ ਇੱਥੇ ਪਹੁੰਚਿਆ ਹੈ, ਉਹਦਾ ਸੰਘ ਮਿੱਤਰਾ ਬੁੱਧ ਵਿਹਾਰ, ਜਿਹਦੇ ਅੱਜ ਕੱਲ੍ਹ ਸੰਚਾਲਕ ਜਿਹੜੇ ਪ੍ਰਬੰਧਕ ਹੈਗੇ ਆ ਡਾਕਟਰ ਹਰਭਜਨ ਹਰਭਜਨ ਜੀ ਤੇ ਨੈ- ਨੈਣਦੀਪ ਜੀ, ਉਹ ਇੱਥੇ ਉਹਨਾਂ ਨੇ ਜਿਹੜੇ ਉਪਾਸਕ ਆਏ ਉਹਨਾਂ ਦੇ ਲਈ ਚਾਹ ਪਾਣੀ ਦਾ ਵੀ ਪ੍ਰਬੰਧ ਕੀਤਾ ਹੈ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੈ ਭੀਮ, ਜੈ ਭਾਰਤ, ਨਮੋ ਬੁੱਧਾਇ।